ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬੜਭਾਗੇ ਹਾਂ ਜਿਨ੍ਹਾਂ ਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਦਰਬਾਰ ਵਿੱਚ ਅੰਮ੍ਰਿਤ ਵੇਲੇ ਹਾਜ਼ਰੀ ਭਰਨ ਦਾ ਗੁਰੂ ਸਾਹਿਬ ਜੀ ਮੌਕਾ ਸਮਾਂ ਬਖਸ਼ਿਸ਼ ਕਰਦੇ ਹਨ ਔਰ ਆਪਣੇ ਪ੍ਰਕਾਸ਼ ਦੀ, ਮਹਾਰਾਜ ਜੀਆਂ ਦੇ ਦਰਬਾਰ ਦੀ ਸੇਵਾ ਸਤਿਗੁਰੂ ਜੀ ਆਪ ਖੁਸ਼ੀ ਨਾਲ ਬਖਸ਼ਿਸ਼ ਕਰਦੇ ਹਨ। ਸੋ ਆਓ, ਜੋ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦਾ ਪਾਵਨ ਪਵਿੱਤਰ ਇਤਿਹਾਸ ਰੋਜ਼ਾਨਾ ਦੀ ਤਰ੍ਹਾਂ ਆਪ ਜੀ ਸੰਗਤ ਸਰਵਣ ਕਰ ਰਹੇ ਹੋ। ਮਹਾਰਾਜ ਜੀਆਂ ਦਾ ਇਤਿਹਾਸ ਕੱਲ੍ਹ ਤੱਕ ਆਪ ਜੀਆਂ ਨੇ ਸਰਵਣ ਕੀਤਾ ਸੀ। ਰਾਏ ਬੁਲਾਰ ਨੇ ਵੇਖਿਆ, ਇੱਕ ਸੱਪ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਛਾਂ ਕਰਕੇ ਖੜ੍ਹਾ ਹੈ। ਔਰ ਵੇਖਿਆ ਕਿ ਇੱਕ ਬ੍ਰਿਛ ਜਿਸ ਦੇ ਹੇਠ ਸਤਿਗੁਰੂ ਜੀ ਆਰਾਮ ਕਰ ਰਹੇ ਸਨ, ਉਸ ਦੀ ਛਾਂ ਨਹੀਂ ਫਿਰੀ ਹੈ, ਬਾਕੀ ਸਾਰੇ ਦਰਖਤਾਂ ਦੀਆਂ ਛਾਂ ਆਦਿਕ ਫਿਰ ਗਈਆਂ ਹਨ। ਸੋ ਇੱਥੋਂ ਤੱਕ ਆਪ ਜੀਆਂ ਨੇ ਬਚਨ ਸਰਵਣ ਕੀਤੇ ਹਨ। ਸਤਿਕਾਰਯੋਗ ਡਾਕਟਰ ਭਾਈ ਵੀਰ ਸਿੰਘ ਜੀ, ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਸ੍ਰੀ ਗੁਰੂ ਨਾਨਕ ਚਮਤਕਾਰ ਦੇ ਵਿੱਚ ਅੱਗੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਅਨੋਖੀ ਲੀਲਾ ਸੰਗਤਾਂ ਦੇ ਸਨਮੁਖ ਪੇਸ਼ ਕਰ ਰਹੇ ਹਨ। ਸੋ ਰਸਨਾ ਪਵਿੱਤਰ ਕਰੋ, ਸਾਰੇ ਜਪੋ, ਬੋਲੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਹੁਣ ਫੇਰ ਕੋਈ ਉਹ ਅੰਦਰਲੇ ਦੀ ਅੰਦਰ ਨੂੰ ਖਿੱਚ ਦਾ ਪ੍ਰਬਲ ਵੇਗ ਆਇਆ। ਮੱਝੀਆਂ ਛੇੜਨ ਦਾ ਕੰਮ ਰਹਿ ਚੁੱਕਾ। ਬਨ ਵਿੱਚ ਜਾਂ ਟਿਕੇ ਰਹਿਣਾ ਜਾਂ ਸਾਧਾਂ ਫਕੀਰਾਂ ਦੀ ਮਜਲਿਸ ਵਿੱਚ ਜਾ ਬਹਿਣਾ।
ਸੁਣਨਾ, ਪੁੱਛਣਾ, ਆਪਣੇ ਕਟਾਖਿਆ ਦੇਣੇ, ਕਦੇ ਕਿਸੇ ਵੇਲੇ ਕੋਈ ਸ਼ਬਦ ਕਹਿਣਾ, ਗਾਉਣਾ, ਫੇਰ ਗੁੰਮ ਹੋ ਜਾਣਾ, ਆਪਣੇ ਆਪ ਵਿੱਚ ਮਗਨ ਜਾਂ ਸੰਤ ਸਭਾ ਵਿੱਚ ਹਰ ਕੀਰਤਨ ਦੇ ਵਿਹਾਰ, ਇਹ ਰਹਿ ਗਏ। ਹੋਰ ਸਭ ਨਾਲ ਚੁੱਪਚਾਪ ਜਿਹੇ ਉਦਾਸ ਬਿਰਤੀ ਹੋ ਗਏ। ਕਿਤਨਾ ਚਿਰ ਇਸ ਤਰ੍ਹਾਂ ਲੰਘਣ ਤੇ ਲੋਕਾਂ ਵਿੱਚ ਚਰਚਾ ਚੱਲ ਪਈ ਕਿ ਦੀਵਾਨਾ ਹੋ ਗਿਆ ਹੈ। ਸਿਆਣੇ ਕਹਿਣ ਕਿ ਹੁਣ ਫਕੀਰੀ ਘਰ ਕਰ ਗਈ ਹੈ, ਇਹ ਸੰਨਿਆਸੀ ਹੋ ਕੇ ਨਿਕਲ ਟੁਰੇਗਾ। ਦੋਵੇਂ ਗੱਲਾਂ ਮਾਂ ਨੂੰ ਨਾ ਸੁਖਾਉਣ। ਸੋ ਇੱਕ ਦਿਨ ਉਹ ਲੱਗੀ ਸਮਝਾਉਣ। ਹਾਂ, ਮਾਂ ਨੇ ਬਥੇਰਾ ਸਮਝਾਇਆ, ਪਰ ਉਹਨਾਂ ਦੇ ਦਿਲ ਕੋਈ ਨਾ ਲੱਗੀ। 4-5 ਦਿਨ ਪਿਆਂ ਹੀ ਬੀਤ ਗਏ, ਨਾ ਅੰਨ ਨਾ ਜਲ। ਤਦ ਨੂੰਹ ਸੱਸ ਨੂੰ ਕਹਿਣ ਲੱਗੀ, ਮਾਂ ਜੀ, ਕੋਈ ਉਪਾਓ ਕਰੋ। ਫਿਰ ਮਾਤਾ ਨੇ ਦੈਵੀ ਬਾਲਕੇ ਨੂੰ ਸਮਝਾਇਆ, ਐਤਕੀ ਇਹ ਵੀ ਆਖਿਓ ਉਸ ਕਿ ਤੂੰ ਕੰਮ ਚਾਹੇ ਕੋਈ ਨਾ ਕਰ, ਪਰ ਦਿਲਗੀਰੀ ਛੱਡ, ਉੱਠ, ਟੁਰ ਫਿਰ, ਖਾ ਪੀ। ਹੁਣ ਆਪ ਫੇਰ ਕੁਝ ਵਿਕਾਸ ਵਿੱਚ ਆ ਗਏ। ਕੁਝ ਦਿਨ ਰਤਾ ਕੁ ਉਹਨਾਂ ਨੂੰ ਖਿੜੇ ਦੇਖ ਕੇ ਮਹਿਤੇ ਕਾਲੂ ਨੇ ਫੇਰ ਗੱਲ ਛੇੜੀ ਕਿ ਬੇਟਾ ਜੀਓ, ਤੁਸੀਂ ਖੇਤੀ ਸੰਭਾਲੋ, ਆਪਾਂ ਕਾਮੇ ਰੱਖ ਦਿੰਦੇ ਹਾਂ। ਆਪਣੀ ਜ਼ਮੀਨ ਹੈ, ਵਾਹੀ ਕਰਾਓ, ਕੰਮ ਥੋੜ੍ਹਾ ਨਿਗਰਾਨੀ ਦਾ ਹੋਵੇਗਾ, ਬਾਕੀ ਕਰਨ ਵਾਲੇ ਕਾਮੇ ਹੋਣਗੇ। ਤੁਸੀਂ ਹੁਣ ਪਰਿਵਾਰ ਵਾਲੇ ਹੋ, ਕੁਛ ਕਰੋਗੇ ਤਾਂ ਅੱਗੋਂ ਆਉਣ ਵਾਲਾ ਜੀਆ ਜੰਤ ਪਲੇਗਾ ਤੇ ਸਾਡੀ ਪਤ ਆਬਰੂ ਵੀ ਬਣੇਗੀ। ਖੇਤੀ ਨੂੰ ਚਿੱਤ ਨਾ ਕਰੇ ਤਾਂ ਹੱਟੀ ਪਾ ਲਓ, ਹੱਟ ਨੂੰ ਚਿੱਤ ਨਾ ਕਰੇ ਤਾਂ ਸੁਦਾਗਰੀ ਕਰ ਲਓ, ਘੋੜੇ ਲੈ ਦਿੰਦੇ ਆ। ਦੇਸ਼ ਪ੍ਰਦੇਸ਼ ਵਿੱਚ ਫਿਰੋ, ਵੇਚੋ, ਖਰੀਦੋ, ਵੇਚੋ। ਜੇ ਕਿਸੇ ਗੱਲੇ ਚਿੱਤ ਨਾ ਲੱਗੇ ਤਾਂ ਫੇਰ ਕਿਤੇ ਦੇਸ਼ ਪ੍ਰਦੇਸ਼ ਵਿੱਚ ਜਾ ਕੇ ਨੌਕਰੀ ਕਰ ਲਓ। ਜੇ ਤੁਸੀਂ ਵਿਹਲੇ ਰਹੇ ਤਾਂ ਲੋਕ ਮਖੱਟੂ ਕਹਿਣਗੇ, ਜੇ ਸਾਧ ਹੋ ਕੇ ਟੁਰ ਗਏ ਤਾਂ ਅਸੀਂ ਕਿਸ ਆਸਰੇ ਜੀਵਾਂਗੇ ਤੇ ਲੋਕੀ ਮਿਹਣੇ ਵੱਖ ਮਾਰਨਗੇ। ਤਦ ਸਤਿਗੁਰ ਜੀ ਨੇ ਆਖਿਆ, ਪਿਤਾ ਜੀ, ਹੁਣ ਖੇਤੀ ਦਾ ਹੀ ਕੰਮ ਹੋ ਰਿਹਾ ਹੈ, ਸੋਹਣੀ ਜੰਮ ਗਈ ਹੈ, ਨਿਰੰਕਾਰ ਪਕਾਵੇਗਾ। ਹੱਟ ਵੀ ਖੁੱਲ੍ਹ ਪਈ ਹੈ, ਨਿਰੰਕਾਰ ਨਫੇਵੰਦ ਕਰੇਗਾ। ਸੁਦਾਗਰੀ ਵੀ ਟੁਰ ਪਈ ਹੈ, ਨਿਰੰਕਾਰ ਲਾਹੇ ਦਾ ਮੂੰਹ ਵਿਖਾਵੇਗਾ। ਚਾਕਰੀ ਵੀ ਹੋ ਆਈ ਹੈ, ਮਾਲਕ ਨਾਲ ਰਹਿ ਬਣ ਆਵੇਗੀ। ਅਚੰਭਾ ਹੋ ਕੇ ਮਹਿਤਾ ਕਾਲੂ ਨੇ ਵੇਰਵਾ ਪੁੱਛਿਆ ਵੀ ਕਿਹੜੀ ਖੇਤੀ ਹੈ, ਪਸ਼ੂਆਂ ਦਾ ਕੰਮ ਕਿਹੜਾ ਹੈ, ਹੱਟੀ ਕਿਹੜੀ ਹੈ, ਘੋੜਿਆਂ ਦਾ ਕੰਮ ਕਿਹੜਾ ਹੈ, ਚਾਕਰੀ ਕਿਹੜੀ ਹੈ। ਇਹ ਜਦੋਂ ਪੁੱਛਿਆ ਤਾਂ ਗੁਰੂ ਮਹਾਰਾਜ ਜੀਆਂ ਨੇ ਗੰਭੀਰ ਅਡੋਲ ਸੁਰ ਦੇ ਵਿੱਚ ਇੱਕ ਸ਼ਬਦ ਗਾਇਆ।
ਜਿਹੜਾ ਕਿ ਸੋਰਠ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਜੀਆਂ ਦਾ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਦਰਜ ਹੈ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਬੇਸ। ਭਾਉ ਕਰਮ ਕਰ ਜਮਸੀ, ਸੇ ਕਰ ਪਾਗਠ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਏ। ਰਹਾਉ। ਹਾਣ ਹਟ ਕਰ ਆਰਜਾ, ਸਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸਨੋ ਰਖ। ਵਣਜਾਰਿਆ ਸਿਉ ਬਣਜ ਕਰ, ਲੈ ਲਾਹਾ ਮਨ ਹਸ। ਸੁਣ ਸਾਸਤ ਸੌਦਾਗਰੀ, ਸਤ ਘੋੜੇ ਲੈ ਚੱਲ। ਖਰਚ ਬੰਨ ਚੰਗਿਆਈਆ, ਮਤ ਮਨ ਜਾਣਹਿ ਕਲ। ਨਿਰੰਕਾਰ ਕੈ ਦੇਸ ਜਾਹੇ, ਤਾ ਸੁਖ ਲਹੈ ਮਹਲ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ। ਬਨ ਬਦੀਆ ਕਰ ਧਾਵਣੀ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵੰਨ।
ਇਹ ਸੱਦ ਦੇ ਕੇ ਸਹਿਜ ਨਾਲ ਗੁਰੂ ਜੀ ਨੇ ਪਿਤਾ ਜੋਗ ਬਾਕ ਇਹ ਕਹੇ। ਆਖਿਆ, ਪਿਤਾ ਜੀ, ਸਾਡੀ ਖੇਤੀ ਬੀਜੀ ਖਰੀ ਜੰਮੀ ਹੈ। ਅਸਾਂ ਇਸ ਖੇਤੀ ਦਾ ਇਤਨਾ ਆਸਰਾ ਹੈ ਕਿ ਜੋ ਹਾਸਲ ਦੀਵਾਨ ਕਾ ਸਭ ਉਤਰੇਗਾ, ਤਲਬ ਕੋਈ ਨਾ ਕਰੇਗਾ। ਪੁੱਤਰ ਧੀਆਂ ਸੁਖਾਲੇ ਹੋਵਣਗੇ ਅਤੇ ਫਕੀਰ, ਭਰਾਓ, ਭਾਈ ਸਭ ਕੋਈ ਵਰਸਾਵੇਗਾ। ਜਿਸ ਸਾਹਿਬ ਦੀ ਮੈਂ ਕਿਰਸਾਣੀ ਵਾਹੀ ਹੈ, ਸੋ ਮੇਰਾ ਬਹੁਤ ਖਸਮਾਨਾ ਕਰਦਾ ਹੈ। ਜਿਸ ਦਿਨ ਦੀ ਉਸ ਦੇ ਨਾਲ ਬਣ ਆਈ ਹੈ, ਤਿਸ ਦਿਨ ਦਾ ਬਹੁਤ ਖੁਸ਼ੀ ਰਹਿੰਦਾ ਹਾਂ। ਜੋ ਕਿਛ ਮੰਗਦਾ ਹਾਂ, ਸੋ ਦਿੰਦਾ ਹੈ। ਪਿਤਾ ਜੀ, ਅਸਾਂ ਏਵੜ ਸਾਹਿਬ ਟੋਲ ਲੱਧਾ ਹੈ। ਸੌਦਾਗਰੀ, ਚਾਕਰੀ, ਹੱਟ ਪੱਟਣ ਸਭ ਸੌਂਪ ਛੱਡਿਆ ਹੈ ਸੂ। ਤਬ ਕਾਲੂ ਹੈਰਾਨ ਹੋਏ ਗਿਆ। ਆਖਿਓਸ, ਬੇਟਾ, ਤੇਰਾ ਸਾਹਿਬ ਅਸਾਂ ਡਿੱਠਾ ਸੁਣਿਆ ਕੁਛ ਨਹੀਂ।
ਤਬ ਗੁਰੂ ਬਾਬੇ ਨਾਨਕ ਆਖਿਆ, ਜਿਨ੍ਹਾਂ ਮੇਰਾ ਸਾਹਿਬ ਡਿਠਾ ਹੈ, ਤਿਨਾਂ ਸਲਾਹਿਆ ਹੈ। ਤਬ ਗੁਰੂ ਨਾਨਕ ਇੱਕ ਸ਼ਬਦ ਉਠਾਇਆ, ਸ਼ਬਦ ਉਚਾਰਨ ਕੀਤਾ ਮਹਾਰਾਜ ਨੇ, ਆਸਾ ਰਾਗ ਦੇ ਵਿੱਚ ਹੀ ਦਰਜ ਹੈ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੈ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ। ਕੋਏ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਰ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਬਿਨ ਸਿਧੀ ਕਿਨੈ ਨ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਇਹ ਸ਼ਬਦ ਮਹਾਰਾਜ ਜੀਆਂ ਨੇ ਉਚਾਰਨ ਕੀਤਾ। ਤਬ ਫਿਰ ਕਾਲੂ ਕਹਿਆ, ਇਹ ਗੱਲਾਂ ਛੱਡ, ਲੋਕਾਂ ਦਾ ਮਾਰਗ ਪਕੜ, ਕਿਰਤ ਬਿਨਾ ਜੀਵਨ ਥੋੜਾ ਹੈ। ਮਤਲਬ ਕਹਿਣ ਦਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਨਿਰੰਕਾਰ ਦੀਆਂ ਬਾਤਾਂ ਸੁਣਾ ਰਹੇ ਸਨ, ਉਹ ਬਾਤਾਂ, ਉਹ ਗੱਲਾਂ ਪਿਤਾ ਕਲਿਆਣ ਰਾਏ ਮਹਿਤਾ ਜੀ ਨੂੰ ਪਸੰਦ ਨਾ ਆਈਆਂ। ਉਹਨੇ ਆਖਿਆ, ਦੁਨੀਆਦਾਰੀ ਦੀ ਗੱਲ ਕਰ। ਤਬ ਫੇਰ ਬਾਬਾ ਨਾਨਕ ਚੁੱਪ ਕਰ ਰਹੇ ਆ। ਬਾਬਾ ਕਾਲੂ ਜਾਏ ਕਿਰਤ ਲੱਗਾ। ਆਖਿਓਸ, ਇਹ ਅਸਾਡੇ ਕੰਮੋਂ ਕਾਜੋਂ ਗਿਆ, ਪਰ ਬਾਹਰ ਖੇਤੀ ਉਜਾੜੇ ਨਹੀਂ। ਤਦ ਮਾਤਾ ਆਈ, ਆਏ ਲੱਗੀ ਉਪਦੇਸਣ। ਆਖਿਓਸ, ਬੇਟਾ, ਤੂੰ 4 ਦਿਨ ਨਾਮ ਵਿਸਾਰ ਦੇ, ਉੱਠੀ ਖੜਾ ਹੋ। ਕੱਪੜੇ ਲਾਏ, ਗਲੀ ਕੂਚੇ, ਫਿਰ ਜੋ ਲੋਕਾਂ ਦਾ ਵਿਸਾਹ ਹੋਵੇ, ਜੋ ਸਭ ਕੋਈ ਆਖੇ, ਜੋ ਕਾਲੂ ਦਾ ਪੁੱਤਰ ਚੰਗਾ ਹੋਆ।
ਤਬ ਬਾਬਾ ਸ਼ਬਦ ਬੋਲਿਆ, ਮਾਤਾ ਜੀ, ਤੁਸੀਂ ਕਹਿ ਰਹੇ ਹੋ 4 ਦਿਨ ਨਾਮ ਵਿਸਾਰ ਦੇ, 4 ਦਿਨ ਨਾਮ ਛੱਡ ਦੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਾਣੀ ਵਿੱਚ ਸ਼ਬਦ ਉਚਾਰਨ ਕਰਕੇ ਮਾਤਾ ਜੀ ਨੂੰ ਬਚਨ ਸੁਣਾਇਆ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਤਿਤ ਭੂਖੈ ਖਾਏ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਏ, ਵੱਡਾ ਨ ਹੋਵੈ ਘਾਟ ਨ ਜਾਏ। ਨਾ ਉਹ ਮਰੈ ਨ ਹੋਵੈ ਸੋਗ, ਦੇਦਾ ਰਹੈ ਨ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮਜਾਤ, ਨਾਨਕ ਨਾਵੈ ਵਾਜ ਸਨਾਤ। ਇਹ ਸ਼ਬਦ ਜਦੋਂ ਮਹਾਰਾਜ ਜੀਆਂ ਨੇ ਉਚਾਰਨ ਕੀਤਾ, ਫਿਰ ਮਾਤਾ ਉੱਠ ਕੇ ਚਲੀ ਗਈ। ਜਾਏ ਖਬਰ ਕੀਤੀ ਪਰਿਵਾਰ ਵਿੱਚ, ਤਬ ਸਾਰਾ ਪਰਿਵਾਰ ਕੁਟੰਬ ਬੇਦੀਆਂ ਕਾ ਲੱਗਾ ਝੂਰਨ। ਆਖਣ ਲੱਗੇ, ਜੋ ਵੱਡਾ ਹੈਫ ਹੋਆ ਹੈ, ਜੋ ਕਾਲੂ ਦਾ ਪੁੱਤਰ ਦੀਵਾਨਾ ਹੋਇਆ ਹੈ। ਸਾਰਾ ਕੁਟੰਬ ਸਰੀਕਾ ਕਬੀਲਾ ਜੁੜ ਗਿਆ। ਸੋ ਸਾਧ ਸੰਗਤ ਜੀ, ਇੱਥੋਂ ਤੱਕ ਬਚਨ ਆਪ ਜੀ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜੀਵਨ ਦਾ ਸਰਵਣ ਕੀਤਾ ਹੈ। ਇਸ ਤੋਂ ਅੱਗੇ ਜੋ ਪਰਿਵਾਰ, ਸਰੀਕਾ, ਕਬੀਲਾ, ਕੁਟੰਬ ਸਾਰੇ ਚਿੰਤਾ ਦੇ ਵਿੱਚ ਡੁੱਬ ਗਏ ਕਿ ਇਹਦਾ ਹੱਲ ਕੀ ਕਰੀਏ ਹੁਣ ਆਪਾਂ। ਤਾਂ ਫਿਰ ਜਿਸ ਤਰ੍ਹਾਂ ਜਿਸ ਦੇ ਦਿਮਾਗ ਵਿੱਚ ਕੋਈ ਬਚਨ ਆਇਆ, ਜਿਸ ਨੂੰ ਜਿਹੜੀ ਵੀ ਕੋਈ ਗੱਲ ਸੁੱਝੀ, ਹਰੇਕ ਨੇ ਆਪੋ ਆਪਣੀ ਰਾਏ ਦਿੱਤੀ, ਕੋਈ ਕਹੇ ਕੁਝ ਕਰ ਲਓ, ਕੋਈ ਕਹੇ ਕੁਝ ਕਰ ਲਓ। ਤਾਂ ਫਿਰ ਅੱਗੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਲਈ ਕੋਈ ਓਹੜ ਪੋਹੜ ਹੋਣ ਲੱਗਿਆ, ਦਵਾਈ ਬੂਟੀ ਦੀ ਗੱਲ ਚੱਲੀ। ਇਹ ਸਾਰਾ ਇਤਿਹਾਸ ਫਿਰ ਕੱਲ੍ਹ ਦੇ ਦਿਨ ਆਪਾਂ ਸਰਵਣ ਕਰਾਂਗੇ। ਸੋ ਆਪ ਜੀ ਸਾਰੀ ਸੰਗਤ ਵਡਭਾਗੇ ਹੋ, ਜੋ ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਸੁਰਤ ਬਿਰਤ ਕਰਕੇ ਜੁੜਦੇ ਹੋ। ਇਹੀ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਦਾ ਨਫਾ ਹੈ। ਸਾਂਗੋ ਪਾਂਗ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਤਿਗੁਰ ਜੀਆਂ ਦਾ ਪਾਵਨ ਇਤਿਹਾਸ ਸੁਣਦੇ ਕਹਿੰਦੇ ਰਹੀਏ, ਉਹਦੇ ਨਾਲ ਜਿੱਥੇ ਮਨ ਜੁੜਿਆ ਰਹਿੰਦਾ ਹੈ, ਉੱਥੇ ਹੀ ਸਤਿਗੁਰ ਜੀ ਦਾ ਸਾਰਾ ਇਤਿਹਾਸ ਮਨ ਦੇ ਅੰਦਰ ਵਸ ਜਾਂਦਾ ਹੈ। ਸੋ ਆਪ ਜੀ ਸਰਬੱਤ ਸੰਗਤ ਦਾ ਧੰਨਵਾਦ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾਲਤਾ ਕਰਨ, ਸਾਨੂੰ ਸਾਰਿਆਂ ਨੂੰ ਬਾਣੀ ਬਾਣਾ ਬਖਸ਼ਿਸ਼ ਕਰਨ, ਆਪਣਾ ਅਸ਼ੀਰਵਾਦ ਸਤਿਗੁਰ ਜੀ ਸਾਡੇ ਸੀਸ ਉੱਪਰ ਰੱਖਣ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।